ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਪਿੰਡ ਤਰੀਜਾ ਨਗਰ ਤੋਂ ਆ ਰਹੀ ਹੈ, ਜਿੱਥੇ ਪਿੰਡ ਦੀ ਵੀਹ ਸਾਲ ਪੁਰਾਣੀ ਸਮੱਸਿਆ ਦਾ ਹੱਲ ਆਮ ਆਦਮੀ ਪਾਰਟੀ ਦੇ ਹਲਕਾ ਕਾਦੀਆਂ ਇੰਚਾਰਜ ਐਡਵੋਕੇਟ ਜਗਰੂਪ ਸੇਖਵਾਂ ਦੇ ਯਤਨਾਂ ਸਦਕਾ ਹੋ ਚੁੱਕਿਆ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਵਾਂ ਟਰਾਂਸਫਾਰਮਰ ਚੜ੍ਹਾਉਣ ਦੇ ਲਈ ਬਿਜਲੀ ਦੇ ਕਰਮਚਾਰੀ ਜਦੋਜਹਿਦ ਕਰ ਰਹੇ ਹਨ। ਗੌਰਤਲਬ ਹੈ ਕਿ ਪਿਛਲੇ ਵੀਹ ਸਾਲ ਤੋਂ ਇਸ ਪਿੰਡ ਦੇ ਵਿੱਚ ਸੌ ਦੇ ਕਰੀਬ ਘਰ ਘੱਟ ਲੋਡ ਆਉਣ ਕਾਰਨ ਸ- ਬਹੁਤ ਹੀ ਪਰੇਸ਼ਾਨ ਸਨ। ਲੋਕਾਂ ਨੇ ਆਪਣੀ ਸਮੱਸਿਆ ਆਪਣੇ ਪਿੰਡ ਦੇ ਨੌਜਵਾਨ ਆਮ ਆਦਮੀ ਪਾਰਟੀ ਦੇ ਯੂਥ ਪ੍ਰਧਾਨ ਅਜੇ ਮਸੀਹ ਤਰੀਜਾ ਨਗਰ ਨੂੰ ਦੱਸੀ, ਜਿੱਥੇ ਅਜੇ ਮਸੀਹ ਵੱਲੋਂ ਆਪਣੇ ਸੀਨੀਅਰ ਨੇਤਾ, ਕ੍ਰਿਸਚਨ ਆਗੂ, ਮਿਨੋਰਟੀ ਵਿੰਗ ਦੇ ਜ਼ਿਲ੍ਹਾ ਜਨਰਲ ਸਕੱਤਰ ਸਾਬਾ ਭੱਟੀ ਦੇ ਨਾਲ ਮਿਲ ਕੇ ਇਹ ਸਾਰੀ ਸਮੱਸਿਆ ਐਡਵੋਕੇਟ ਜਗਰੂਪ ਸੇਖਵਾਂ ਦੇ ਧਿਆਨ ਵਿੱਚ ਲਿਆਂਦੀ ਔਰ ਕੁਝ ਦਿਨਾਂ ਦੇ ਵਿੱਚ ਹੀ ਚੇਅਰਮੈਨ ਜਗਰੂਪ ਸੇਖਵਾਂ ਨੇ ਇਸ ਸਮੱਸਿਆ ਦਾ ਹੱਲ ਕਰ ਦਿੱਤਾ। ਅੱਜ ਇਸ ਖੁਸ਼ੀ ਦੇ ਪਲ ਮੌਕੇ ਪਿੰਡ ਵਾਸੀ ਬੇਹੱਦ ਖੁਸ਼ ਸਨ ਔਰ ਪਿੰਡ ਵਾਸੀਆਂ ਨੇ ਲੱਡੂ ਵੰਡ ਕੇ ਅਜੇ ਮਸੀਹ ਤਰੀਜਾ ਨਗਰ, ਸਾਬਾ ਭੱਟੀ ਔਰ ਐਡਵੋਕੇਟ ਰਕੇਸ਼ ਵਿਲੀਅਮ ਦਾ ਧੰਨਵਾਦ ਕੀਤਾ। ਗੱਲਬਾਤ ਦੌਰਾਨ ਸਾਬਾ ਭੱਟੀ ਨੇ ਕਿਹਾ ਕਿ ਚੇਅਰਮੈਨ ਜਗਰੂਪ ਸੇਖਵਾਂ ਹਮੇਸ਼ਾ ਹੀ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਲਈ ਤਤਪਰ ਰਹਿੰਦੇ ਹਨ ਔਰ ਉਹ ਆਪਣੇ ਸਮੂਹ ਭਾਈਚਾਰੇ ਵੱਲੋਂ ਐਡਵੋਕੇਟ ਜਗਰੂਪ ਸੇਖਵਾਂ ਦੇ ਬੇਹੱਦ ਧੰਨਵਾਦੀ ਹਨ, ਜਿਨ੍ਹਾਂ ਨੇ ਇਸ ਸਮੱਸਿਆ ਦਾ ਅੱਜ ਹੱਲ ਕਰਵਾਇਆ ਹੈ। ਉੱਥੇ ਹੀ ਸੀਨੀਅਰ ਕ੍ਰਿਸਚਨ ਆਗੂ ਡਾਕਟਰ ਰਕੇਸ਼ ਵਿਲੀਅਮ ਨੇ ਕਿਹਾ ਕਿ ਉਹ ਚੇਅਰਮੈਨ ਜਗਰੂਪ ਸੇਖਵਾਂ ਦੇ ਨਾਲ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਵੀ ਹਮੇਸ਼ਾ ਧੰਨਵਾਦੀ ਰਹਿਣਗੇ, ਜਿਨ੍ਹਾਂ ਨੇ ਉਹਨਾਂ ਦੇ ਪਿੰਡ ਦੀ ਇਸ ਸਮੱਸਿਆ ਦਾ ਹੱਲ ਕੀਤਾ ਹੈ।
ਅ, ਮੈਂ ਅਜੇ ਮਸੀਹ, ਪਿੰਡ ਤਰੀਆ ਨਗਰ, ਆਮ ਆਦਮੀ ਪਾਰਟੀ ਯੂਥ ਪ੍ਰਧਾਨ। ਅ, ਬੇਨਤੀ ਇੱਦਾਂ ਵਾ ਵੀ ਸਾਡੇ ਪਿੰਡ 'ਚ ਨਾ ਕਾਫੀ ਪੱਚੀ ਤੋਂ ਵੀਹ ਸਾਲ ਪੁਰਾਣੀ ਜਿਹੜੀ ਸਾਡੀ ਬਹੁਤ ਵੱਡੀ ਬਿਜਲੀ ਦੀ ਸਮੱਸਿਆ ਸੀਗੀ, ਜਿਹੜੀ ਮਤਲਬ ਸਾਡੇ ਪੰਜਾਹ ਤੋਂ ਸੱਠ ਘਰਾਂ ਦੇ ਵਿੱਚ ਜਿਹੜੀ ਆ ਬ- ਬਿਜਲੀ ਦੀ ਜਿਹੜੀ ਪੂਰੀ ਪ੍ਰੋਪਰ ਬਿਜਲੀ ਨਹੀਂ ਆਉਂਦੀ। ਤੇ ਇਹ ਜਿਹੜੀ ਮੰਗ ਸੀ ਜੀ ਸਰਦਾਰ ਜਗਰੂਪ ਸਿੰਘ ਸੇਖਵਾਂ ਸਾਹਿਬ, ਸਾਡੇ ਆਮ ਆਦਮੀ ਪਾਰਟੀ ਹਲਕਾ ਕਾਦੀਆਂ ਤੋਂ ਇੰਚਾਰਜ, ਉਹਨਾਂ ਦੇ ਅਗਾੜੀ ਅਸੀਂ ਮੁੱਖ ਮੰਗ ਰੱਖੀ ਸੀਗੀ ਕਿ ਸਾਡੇ ਪਿੰਡ ਦੇ ਵਿੱਚ ਮਤਲਬ ਇੱਕ ਟਰਾਂਸਫਾਰਮ ਦੀ ਜਿਹੜੀ ਆ ਮੁਹੱਈਆ ਕਰਵਾਇਆ ਜਾਵੇ। ਤੇ ਸੋ ਉਹਨਾਂ ਨੇ ਮ- ਸਾਡੀ ਜਿਹੜੀ ਆ ਮੰਗ ਨੂੰ ਦੇਖਦੇ ਹੋਏ ਸਾਡੇ ਜਿਹੜੀ ਮਤਲਬ ਪਿੰਡ ਤਰੀਆ ਨਗਰ ਵਿੱਚ ਟਰਾਂਸਫਾਰਮ ਜਿਹੜਾ ਵਾ ਸਾਨੂੰ ਪਾਸ ਕਰਵਾ ਕੇ ਦਿੱਤਾ ਵਾ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਜਗਰੂਪ ਸਿੰਘ ਸੇਖਵਾਂ ਸਾਹਿਬ ਦਾ, ਆਮ ਆਦਮੀ ਪਾਰਟੀ ਦਾ, ਪੰਜਾਬ ਸਰਕਾਰ ਦਾ।
ਦੇਖੋ ਜੀ, ਅੱਜ ਹਲਕਾ ਕਾਦੀਆਂ ਦੇ ਸ਼ਹਿਰ ਧਾਰੀਵਾਲ ਤੇ ਧਾਰੀਵਾਲ ਨੂੰ ਲੱਗਦੇ ਪਿੰਡ ਤਰੀਜਾ ਨਗਰ ਦੇ ਵਿੱਚ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ। ਇਸ ਪਿੰਡ ਦੀ ਜਿਹੜੀ ਇੱਕ ਬੜੀ ਮੇਨ ਸਮੱਸਿਆ ਸੀ, ਜਿੱਦਾਂ ਆਪਾਂ ਦੇਖ ਸਕਦੇ ਹਾਂ ਗਰਮੀ ਦਾ ਐਤਕੀ ਜਿਹੜਾ ਮੌਸਮ ਬੜਾ ਤੇਜ਼ੀ ਦੇ ਨਾਲ ਵੱਧ ਰਿਹਾ ਸੀ, ਤੇ ਇੱਥੇ ਜਿਹੜਾ ਵਾ ਪਿੰਡ ਵਾਸੀਆਂ ਨੇ, ਜਿੱਦਾਂ ਸਾਡੇ ਇਸ ਪਿੰਡ ਤਰੀਜਾ ਨਗਰ ਦੇ ਸਾਡੇ ਅ, ਆਮ ਆਦਮੀ ਪਾਰਟੀ ਯੂਥ ਦੇ ਪ੍ਰਧਾਨ ਅਜੇ ਜੀ, ਉਹਨਾਂ ਦੇ ਨਾਲ ਜੋ ਸਾਡੇ ਬੜੇ ਸੀਨੀਅਰ ਕੈਥਲਿਕ ਚਰਚ ਦੇ ਪ੍ਰਧਾਨ ਜੋ ਪਹਿਲਾਂ ਰਹਿ ਚੁੱਕੇ ਨੇ ਡਾਕਟਰ ਰਕੇਸ਼ ਵਿਲੀਅਮ ਜੀ, ਅਹ ਸਾਡੇ ਪਾਸਟਰ ਸਾਹਿਬਾਨ ਵੀ ਇੱਥੇ ਖੜੇ ਨੇ, ਯੂਥ ਵੀ ਖੜਾ ਪਿੰਡ ਦਾ, ਇਹ ਸਾਰੇ ਇਕੱਠੇ ਹੋ ਕੇ ਤੇ ਜੋ ਸਾਡੇ ਹਲਕਾ ਕਾਦੀਆਂ ਦੇ ਇੰਚਾਰਜ ਨੇ ਅਹ ਸਰਦਾਰ ਆਮ ਆਦਮੀ ਪਾਰਟੀ ਦੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਅੱਗੇ ਇਹਨਾਂ ਆਪਣੀ ਮੰਗ ਰੱਖੀ ਵੀ ਤਰੀਜਾ ਨਗਰ ਵਾ- ਅਹ ਇੱਥੋਂ ਦੇ ਲੋਕਾਂ ਨੇ ਕਿ ਜਿਹੜਾ ਟਰਾਂਸਫਾਰਮ ਦੀ ਜਿਹੜੀ ਆ ਬੜੀ ਜ਼ਰੂਰੀ, ਇੱਥੇ ਸਾਡਾ ਇੱਕ ਟਰਾਂਸਫਾਰਮ ਲਵਾਓ। ਤੇ ਉਹਨਾਂ ਨੇ ਅੱਜ ਅ, ਪੰਜਾਬ ਗਵਰਨਮੈਂਟ ਨੇ ਤੇ ਜੋ ਉਹਨਾਂ ਦੇ ਨੁਮਾਇੰਦੇ ਨੇ ਹਲਕਾ ਕਾਦੀਆਂ ਦੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਨੇ, ਇਹਨਾਂ ਦੀ ਮੰਗ ਨੂੰ ਪ੍ਰਵਾਨ ਕਰਦੇ ਹੋਏ ਤੇ ਉਹਨਾਂ ਦੀ ਮਿਹਨਤ ਸਦਕਾ ਉਹਨਾਂ ਜੀ ਉਹਨਾਂ ਦੀ ਮੌਜੂਦਗੀ ਦੇ ਵਿੱਚ ਜਿਹੜਾ ਵਾ ਅੱਜ ਇਹ ਟਰਾਂਸਫਾਰਮ ਜਿਹੜਾ ਵਾ ਪਿੰਡ ਤਰੀਜਾ ਨਗਰ ਦੇ ਵਿੱਚ ਜਿਹੜਾ ਵਾ ਅੱਜ ਅ, ਲੱਗ ਚੁੱਕਿਆ ਵਾ। ਤੇ ਮੈਂ ਅ, ਧੰਨਵਾਦ ਕਰਦਾ ਵਾਂ ਅ, ਆਪਣੀ ਆਮ ਆਦਮੀ ਪਾਰਟੀ ਸਰਕਾਰ ਦਾ ਤੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦਾ, ਜਿਨ੍ਹਾਂ ਨੇ ਇਹ ਮੇਨ ਸਮੱਸਿਆ ਦੀ ਜਿਹੜੀ ਮੰਗ ਪੂਰੀ ਕੀਤੀ।
ਸਾਡੇ ਪਿੰਡ ਤਰੀਜਾ ਨਗਰ ਵਿਖੇ ਪਹਿਲਾਂ ਦੋ ਟਰਾਂਸਫਾਰਮ ਸੀਗੇ ਤੇ ਪਰਿਵਾਰ ਬਹੁਤ ਜ਼ਿਆਦਾ ਹੋਣ ਕਰਕੇ ਕੁਝ ਪਰਿਵਾਰ ਜਿਹੜੇ ਸਾਡੇ ਇੱਧਰ ਅ, ਬਾਹਰਲੇ ਪਾਸੇ ਨੇ, ਉਹਨਾਂ ਦੇ ਵੱਲ ਬੱਤੀ ਦੀ ਸਪਲਾਈ ਜਿਹੜੀ ਪੂਰੀ ਨਹੀਂ ਸੀ ਹੁੰਦੀ। ਔਰ ਇਹਦੇ ਵਿੱਚ ਅਸੀਂ ਅਜੇ ਮਸੀਹ ਨੂੰ ਅੱਗੇ ਲਗਾ ਕੇ ਔਰ ਬਾਕੀ ਇਹਨਾਂ ਪਰਿਵਾਰਾਂ ਦੇ ਸਹਿਯੋਗ ਦੇ ਨਾਲ ਅ, ਇੱਥੇ ਟਰਾਂਸਫਾਰਮ ਜਿਹੜਾ ਉਹਦੀ ਮੰਗ ਕੀਤੀ ਤੇ ਪੰਜਾਬ ਸਰਕਾਰ ਨੇ ਇਹ ਮੰਗ ਨੂੰ ਪ੍ਰਵਾਨ ਕੀਤਾ ਔਰ ਅੱਜ ਟਰਾਂਸਫਾਰਮ ਇੱਥੇ ਲੱਗ ਰਿਹਾ ਵਾ। ਸਾਡੇ ਜਿਹੜੇ ਇੱਧਰ ਘੱਟੋ ਘੱਟ ਪੰਜਾਹ ਪਰਿਵਾਰ ਨੇ, ਉਹਨਾਂ ਦੇ ਵਿੱਚ ਪੂਰੀ ਸਪਲਾਈ ਜਿਹੜੀ ਆ ਹੁਣ ਬੱਤੀ ਦੀ ਜਾਵੇਗੀ ਔਰ ਗਰਮੀ ਦੇ ਵਿੱਚ ਬੱਚੇ ਜਿਹੜੇ ਆ ਗਰਮੀ ਤੋਂ ਥੋੜੀ ਰਾਹਤ ਮਹਿਸੂਸ ਕਰਨਗੇ। ਇਸੇ ਤਰੀਕੇ ਦੇ ਨਾਲ ਸਾਡਾ ਇੱਥੇ ਇੱਕ ਬਹੁਤ ਵਧੀਆ ਗਿਰਜਾ ਘਰ ਵਾ, ਉੱਥੇ ਵੀ ਸਾਨੂੰ ਜਨਰੇਟਰ ਦੀ ਵਰਤੋਂ ਕਰਨੀ ਪੈਂਦੀ ਸੀ, ਜਿਹਦੇ ਜਿਹੜੀ ਹੁਣ ਸਾਡੀ ਕਿ ਉਹ ਜਿਹੜੀ ਆ ਮੁਸ਼ਕਲ ਉਹ ਹੱਲ ਹੋ ਗਈ ਆ ਔਰ ਅਸੀਂ ਇਹਦੇ ਲਈ ਪੰਜਾਬ ਸਰਕਾਰ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਔਰ ਪੰਜਾਬ ਸਰਕਾਰ ਦੇ ਲਈ ਔਰ ਆਜ਼ਾਦੀ ਵਾਸਤੇ ਜਿਨ੍ਹਾਂ ਨੇ ਦੌੜ ਭੱਜ ਕੀਤੀ ਔਰ ਸਰਦਾਰ ਜਗਰੂਪ ਸਿੰਘ ਜਿਨ੍ਹਾਂ ਨੇ ਸਾਡੀ ਮਦਦ ਕੀਤੀ, ਅਸੀਂ ਧੰਨਵਾਦੀ ਹਾਂ ਔਰ ਪ੍ਰਭੂ ਦੇ ਬੜੇ ਸ਼ੁਕਰਗੁਜ਼ਾਰ ਹਾਂ ਕਿ ਸਾਨੂੰ ਇੱਕ ਤੀਸਰਾ ਟਰਾਂਸਫਰ ਸਾਨੂੰ ਇੱਥੇ ਮਿਲ ਜਾਏਗਾ ਔਰ ਕਰੀਬ ਮਿਲ ਗਿਆ। ਅਸੀਂ ਬੜੇ ਧੰਨਵਾਦੀ ਹਾਂ ਔਰ ਪ੍ਰਭੂ ਸਭ ਨੂੰ ਬਹੁਤ ਵੱਡੀ ਬਰਕਤ ਦੇਵੇ ਔਰ ਸਾਡੇ ਦਾ ਸਾਹਿਬ।
ਹਾਂਜੀ ਸਰ, ਇਹ ਜਿਹੜਾ ਟਰਾਂਸਫਾਰਮ ਬਿਜਲੀ ਬੋਰਡ ਤੋਂ ਅਮ, ਆਪਣੇ ਆਇਆ ਹੋਇਆ ਧਾਰੀਵਾਲ ਸਬ ਡਿਵੀਜ਼ਨ ਤੋਂ, ਇਹ ਪਿੰਡ ਤਰੀਜਾ ਨਗਰ ਦੇ ਵਿੱਚ ਲਗਾ ਰਹੇ ਆ। ਪਿੰਡ ਵਾਸੀਆਂ ਦੀ ਜੋ ਕਿ ਪ੍ਰੋਬਲਮ ਬੜੇ ਦਿਨਾਂ ਤੋਂ, ਬੜੇ ਚਿਰਾਂ ਤੋਂ ਆ ਰਹੀ ਸੀਗੀ ਕਿ ਇਸ ਪਿੰਡ ਦਾ ਲੋਡ ਕਾਫੀ ਬਹੁਤ ਜ਼ਿਆਦਾ ਹੈ ਤੇ ਟਰਾਂਸਫਾਰਮ ਦੀ ਜ਼ਰੂਰਤ ਹੈ। ਇਸ ਕਰਕੇ ਇਸ ਲੋਡ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਪਿੰਡ ਤਰੀਜਾ ਨਗਰ ਵਿਖੇ ਟਰਾਂਸਫਾਰਮ ਤਰੇਹਠ ਕੇਵੀ ਦਾ ਲਗਾ ਰਹੇ ਹਾਂ, ਜਿਹਦੇ ਵਿੱਚ ਸਾਰੇ ਪਿੰਡ ਦੇ ਵਾ- ਵਾਸੀਆਂ ਦੀ ਮੁਸ਼ਕਲਾਂ ਹੱਲ ਹੋ ਜਾਣੀਆਂ ਲੋਡ ਦੀ ਇੱਕ ਤਰੀਕੇ ਨਾਲ ਜੀ।